ਪਿਛਲੀ 5 ਤਰੀਕ ਨੂੰ ਨੌਜਵਾਨ ਦਾ ਪੈਟਰੋਲ ਪਾ ਕੇ ਇੱਥੇ ਦਿਨ ਦਿਹਾੜੇ ਕਤਲ ਕਰਤਾ ਸੀ, ਉਹਨੂੰ ਅੱਗ ਲਾ ਦਿੱਤੀ ਗਈ ਸੀ। 5 ਤਰੀਕ ਤੋਂ ਬਾਅਦ ਕੁਝ ਦਿਨ ਬਾਅਦ ਨੌਜਵਾਨ ਦੀ ਫਿਰੋਜ਼ਪੁਰ ਹਸਪਤਾਲ ਦੇ ਵਿੱਚ ਜੇਰੇ ਇਲਾਜ ਮੌਤ ਹੋ ਗਈ ਸੀ। ਪਰ ਪੁਲਿਸ ਵੱਲੋਂ ਅੱਠ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਦੇ ਬਾਵਜੂਦ ਜਿਹੜਾ ਮੁੱਖ ਦੋਸ਼ੀ ਹੈ ਵਿਜੇ ਗਿੱਲ, ਉਹਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਪਿਛਲੇ ਦਿਨੀਂ ਸ਼ੁੱਕਰਵਾਰ ਨੂੰ ਮੁਹੱਲਾ ਵਾਸੀਆਂ ਨੇ ਉਹਦੀ ਡੈੱਡ ਬੋਡੀ ਰੱਖ ਕੇ ਇੱਥੇ ਪ੍ਰਦਰਸ਼ਨ ਕੀਤਾ ਸੀਗਾ ਤੇ ਪੁਲਿਸ ਨੇ 72 ਘੰਟੇ ਦਾ ਸਮਾਂ ਲਿਆ ਸੀ ਕਿ 72 ਘੰਟੇ ਦੇ ਅੰਦਰ ਅਸੀਂ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰ ਲਾਂਗੇ। ਪਰ 72 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਜਿਹੜਾ ਮੁੱਖ ਦੋਸ਼ੀ ਹੈਗਾ ਪੁਲਿਸ ਦੇ ਹੱਥ ਨਹੀਂ ਆ ਸਕਿਆ। ਅੱਜ 72 ਘੰਟੇ ਪੂਰੇ ਹੋਣ ਤੋਂ ਬਾਅਦ ਅੱਜ ਫੇਰ ਮੁਹੱਲਾ ਵਾਸੀਆਂ ਨੇ ਉਹਦੀ ਮੁੱਖ ਦੋਸ਼ੀ ਦੀ ਗ੍ਰਿਫਤਾਰੀ ਨੂੰ ਲੈ ਕੇ ਅੱਡਾ ਰਾਏਕੋਟ ਵਿਖੇ ਜਾਮ ਲਗਾ ਦਿੱਤਾ ਤੇ ਪ੍ਰਦਰਸ਼ਨ ਕੀਤਾ, ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਸ ਧਰਨੇ ਦੀ ਪੁਲਿਸ ਨੂੰ ਸ਼ੁਰੂ ਤੋਂ ਹੀ ਭਿਣਕ ਸੀਗੀ ਤੇ ਅੱਜ ਸਵੇਰੇ 7 ਵਜੇ ਤੋਂ ਹੀ ਅੱਡਾ ਰਾਏਕੋਟ ਵਿਖੇ ਪੁਲਿਸ ਕਰਮਚਾਰੀ ਤੈਨਾਤ ਆ। ਆਓ ਦੇਖਦੇ ਹਾਂ ਸਮੁੱਚਾ ਕੀ ਮਾਹੌਲ ਹੈ।
ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਇੱਥੇ ਸਿੱਧਾ ਇੱਥੇ ਇੱਕ ਥਾਂ।
ਪ੍ਰਧਾਨ ਜੀ, ਅੱਜ ਜਿਹੜਾ ਹੈਗਾ ਦੁਬਾਰਾ ਫੇਰ ਧਰਨਾ ਪ੍ਰਦਰਸ਼ਨ ਕੀਤਾ, ਇਹਦੀ ਵਜ੍ਹਾ ਕੀ ਗੱਲ ਹੋ ਗਈ ਹੈ?
ਜਿਹੜਾ ਅੱਜ ਧਰਨਾ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ, 13 ਦਿਨ ਹੋ ਗਏ ਪੁਲਿਸ ਬੇਕਾਮ ਆ। 13 ਦਿਨ ਤੋਂ 72 ਘੰਟੇ ਦਾ ਟਾਈਮ ਲਿਆ ਸੀ ਵੀ 13 ਦਿਨ ਹੋ ਗਏ, ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਨਹੀਂ ਕੀਤੇ ਗਏ। ਅਸੀਂ ਉਸ ਤੋਂ ਬਾਅਦ 72 ਘੰਟੇ ਦਾ ਟਾਈਮ ਦਿੱਤਾ ਸੀ, ਅੱਜ 72 ਘੰਟੇ ਵੀ ਪੂਰੇ ਹੋ ਗਏ ਕੱਲ੍ਹ। ਸਾਨੂੰ ਤਾਂ ਧਰਨਾ ਲਾਉਣਾ ਪੈ ਗਿਆ। ਸਾਡਾ ਕੋਈ ਸ਼ੌਂਕ ਨਹੀਂ, ਸਾਡਾ ਕੋਈ ਸ਼ੌਂਕ ਨਹੀਂ ਧੁੱਪੇ ਬਹਿਣ ਦਾ, ਦਰੀਆਂ ਵਿਛਾ ਕੇ ਭੁੱਖੇ ਤਿਹਾਏ ਰਹਿ ਕੇ ਵੀ ਅਸੀਂ ਰੋਡਾਂ ਤੇ ਬੈਠੀਏ। ਜਿੰਨਾ ਚਿਰ ਸਾਨੂੰ ਜਗਰਾਉਂ ਦਾ ਪ੍ਰਸ਼ਾਸਨ ਇਨਸਾਫ ਨਹੀਂ ਦਿੰਦਾ, ਓਨਾ ਚਿਰ ਅਸੀਂ ਇੱਥੇ ਜਾਮ ਲਾ ਕੇ ਬੈਠਾਂਗੇ। ਚਾਹੇ ਸਾਨੂੰ 24 ਘੰਟੇ ਬਹਿਣਾ ਪੈ ਜੇ, ਚਾਹੇ 48 ਘੰਟੇ ਬਹਿਣਾ ਪੈ ਜੇ, ਜਿੰਨਾ ਚਿਰ ਪੁਲਿਸ ਇਹਨਾਂ ਨੂੰ ਅਰੈਸਟ ਨਹੀਂ ਕਰਦੀ। ਅਸੀਂ ਸਰਕਾਰ ਨੂੰ ਵੀ ਚੈਲੰਜ ਕਰਦੇ ਹਾਂ ਵੀ ਬੰਦੇ ਨਾ ਅਰੈਸਟ ਕੀਤੇ ਗਏ, ਅਸੀਂ ਵੱਧ ਤੋਂ ਵੱਧ ਇਕੱਠ ਕਰਕੇ ਰੋਡਾਂ ਤੇ ਉਤਰਾਂਗੇ ਤੇ ਜਾਮ ਲਾਵਾਂਗੇ। ਭਗਵੰਤ ਮਾਨ ਸਾਡੀ।